ਮਾਘਿ ਮਜਨੁ ਸੰਗਿ ਸਾਧੂਆ ਧੂੜੀ ਕਰਿ ਇਸ਼ਨਾਨੁ। ਹਰਿ ਕਾ ਨਾਮੁ ਧਿਆਇ ਸੁਣਿ ਸਭਨਾ ਨੋ ਕਰਿ ਦਾਨੁ। ਜਨਮ ਕਰਮ ਮਲੁ ਉਤਰੈ ਮਨ ਤੇ ਜਾਇ ਗੁਮਾਨੁ। ਕਾਮਿ ਕਰੋਧਿ ਨ ਮੋਹੀਐ ਬਿਨਸੈ ਲੋਭ ਸੁਆਨੁ। ਸੱਚੈ ਮਾਰਗ ਚਲਦਿਆਂ ਉਸਤਤਿ ਕਰੇ ਜਹਾਨੁ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਜਿਨ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਜੁਗੋਂ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੁਬਾਰਕ ਮੁਕੱਦਸ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਸਤਿਕਾਰਯੋਗ ਸਤਸੰਗੀ ਜਨੋ, ਵਡਭਾਗੇ ਹਾਂ ਸਤਿਗੁਰਾਂ ਦੇ ਪਾਵਨ ਚਰਨਾਂ 'ਚ ਜੁੜ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਆਓ ਇਹਨਾਂ ਮੁਬਾਰਕ ਘੜੀਆਂ ਦੀ ਸੰਭਾਲ ਕਰੀਏ। ਅੱਜ ਮਾਘੀ ਮਹੀਨੇ ਦੀ ਆਰੰਭਤਾ ਹੋਈ ਹੈ। ਇਸ ਪਾਵਨ ਮਹੀਨੇ ਦੀ ਆਰੰਭਤਾ ਤੇ ਅਸੀਂ ਸਤਿਗੁਰਾਂ ਦੇ ਪਾਵਨ ਚਰਨਾਂ 'ਚ ਜੁੜੇ ਹਾਂ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਵੱਲੋਂ ਬਖਸ਼ਿਸ਼ ਕੀਤੀ ਰਾਗ ਮਾਝ ਦੇ ਵਿੱਚ ਦਰਜ ਬਾਰਾਂ ਮਾਹ ਬਾਣੀ ਦਾ ਆਪ ਜੀ ਨੇ ਇਹ ਬਾਰ੍ਹਵਾਂ ਬੰਦ ਮਾਘ ਮਹੀਨੇ ਦੇ ਸੰਬੰਧ ਦੇ ਵਿੱਚ ਸ਼ਰਵਣ ਕੀਤਾ ਹੈ। ਆਓ ਕੁਝ ਸਮਾਂ ਤਿਸ ਦੀਆਂ ਵਿਚਾਰਾਂ ਕਰੀਏ। ਵਿਚਾਰਾਂ ਨੂੰ ਆਰੰਭਣ ਤੋਂ ਪਹਿਲਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬਖਸ਼ਿਸ਼ ਕੀਤੀ ਮੁਬਾਰਕ ਫਤਿਹ ਨਾਲ ਸਾਂਝ ਪਾਈਏ। ਦੋਵੇਂ ਹੱਥ ਜੋੜ ਸਨਿਮਰ ਫਤਿਹ ਪ੍ਰਵਾਨੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਮਾਘ ਦੇ ਮਹੀਨੇ ਦੇ ਸੰਬੰਧ ਦੇ ਵਿੱਚ ਸਿੱਖ ਜਗਤ ਦੇ ਅੰਦਰ ਵੀ ਬੜਾ ਉਤਸ਼ਾਹ ਰਹਿੰਦਾ ਹੈ। ਸਿੱਖ ਜਗਤ ਗੁਰਬਾਣੀ ਨਾਲ ਜੁੜਦਾ ਹੈ, ਬਾਣੀ ਪੜ੍ਹਦਾ ਹੈ। ਇਸ ਦਾ ਕੁਝ ਪਿਛੋਕੜ ਸਮਝਣ ਦਾ ਯਤਨ ਕਰੀਏ।
ਸਾਡੇ ਨਾਲ ਮਾਘ ਮਹੀਨੇ ਦਾ ਸੰਬੰਧ ਇਸ ਪ੍ਰਕਾਰ ਨਾਲ ਜੁੜਿਆ ਹੈ ਕਿ ਸਾਡੀ ਇਹ ਮਾਨਤਾ ਹੈ ਕਿ ਚਾਲੀਆਂ ਮੁਕਤਿਆਂ ਦੀ ਜਿਹੜੀ ਸ਼ਹਾਦਤ ਹੈ, ਉਹ ਇਸ ਦਿਨ ਖਿਦਰਾਣੇ ਦੀ ਢਾਬ ਤੇ, ਮੁਕਤਸਰ ਜਿਹੜਾ ਅੱਜ ਜਗ੍ਹਾ ਦਾ ਨਾਮ ਹੈ, ਉੱਥੇ ਇਹ ਸ਼ਹਾਦਤ ਹੋਈ। ਅਸਲ ਮਾਇਨਿਆਂ ਦੇ ਵਿੱਚ ਇਤਿਹਾਸਕ ਗ੍ਰੰਥਾਂ ਦੇ ਅੰਦਰ ਔਰ ਜੇਕਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਤੋਂ ਬਾਅਦ ਜਿਹੜੀ ਚਾਲ ਹੈ, ਉਹ ਕਿਹੜਿਆਂ ਕਿਹੜਿਆਂ ਪਿੰਡਾਂ ਦੇ ਵਿੱਚ ਕਿਵੇਂ ਕਿਵੇਂ ਪਹੁੰਚੇ, ਕਿੱਦਾਂ ਕਿੱਦਾਂ, ਕਿੱਥੇ ਕਿੱਥੇ, ਕਿਹਦੇ ਕਿਹਦੇ ਨਾਲ ਵਾਰਤਾਲਾਪ ਹੋਈ, ਜੇਕਰ ਉਸ ਚੀਜ਼ ਨੂੰ ਧਿਆਨ ਨਾਲ ਪੜ੍ਹਿਆ ਤੇ ਸੁਣਿਆ ਜਾਏ ਤਾਂ ਵੀ ਇਹ ਸਹਿਜੇ ਅੰਦਾਜ਼ਾ ਲੱਗ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਕਤਸਰ ਦੇ ਇਲਾਕੇ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਨਹੀਂ, ਉਹ ਵਿਸਾਖ ਦੇ ਦਿਨਾਂ ਦੇ ਵਿੱਚ ਪਹੁੰਚੇ ਨੇ। ਇਤਿਹਾਸਕ ਤੱਥਾਂ ਦੇ ਮੁਤਾਬਕ ਚਾਲੀਆਂ ਮੁਕਤਿਆਂ ਦੀ ਸ਼ਹਾਦਤ ਖਿਦਰਾਣੇ ਦੀ ਢਾਬ ਤੇ ਹੋਈ, ਉਹ ਜੰਗ ਇੱਕੀ ਵਿਸਾਖ ਦੀ ਹੈ। ਪਰ ਇਹਦਾ ਸੰਬੰਧ ਸਾਡਾ ਮਾਘ ਮਹੀਨੇ ਨਾਲ ਕਿੱਦਾਂ ਜੁੜਿਆ, ਇਹਦੇ ਬਾਬਤ ਸਾਨੂੰ ਕੁਝ ਵਿਚਾਰ ਕਰਨੇ ਪੈਣਗੇ। ਪਹਿਲੀ ਗੱਲ, ਚਾਲੀਆਂ ਸਿੰਘਾਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਬੇਦਾਵਾ ਨਹੀਂ ਸੀ ਦਿੱਤਾ ਔਰ ਦੇਣਾ ਸੰਭਵ ਵੀ ਹੈ ਨਹੀਂ ਸੀ। ਉਹਦਾ ਮੂਲ ਕਾਰਨ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪੈਣ ਲੱਗਾ ਹੈ, ਉਸ ਤੋਂ ਪਹਿਲਾਂ ਹੀ ਬਹੁਤ ਸਾਰੇ ਸਿੱਖਾਂ ਤੇ ਸਿੰਘਣੀਆਂ ਨੂੰ ਜਾਣ ਦਾ ਆਦੇਸ਼ ਦੇ ਦਿੱਤਾ ਸੀ। ਕਿਸੇ ਨੂੰ ਵੀ ਜ਼ਬਰਦਸਤੀ ਅਨੰਦਪੁਰ ਦੇ ਕਿਲ੍ਹਿਆਂ ਦੇ ਵਿੱਚ ਨਹੀਂ ਸੀ ਰੱਖਿਆ ਗਿਆ। ਉਹਨਾਂ ਨੂੰ ਖੁੱਲ੍ਹੀ ਛੁੱਟੀ ਦਿੱਤੀ ਗਈ ਸੀ, ਜੋ ਜਾਣਾ ਚਾਹੁੰਦਾ ਹੈ, ਜੋ ਪਰਿਵਾਰਕ ਹੈ, ਭਾਈ ਜਾਓ, ਆਪ ਦਾ ਪਰਿਵਾਰ ਸੰਭਾਲੋ। ਇੱਥੇ ਘੇਰਾ ਪੈਣ ਲੱਗਾ ਏ ਔਰ ਇਸ ਘੇਰੇ ਦਾ ਕੋਈ ਅੰਦਾਜ਼ਾ ਨਹੀਂ ਕਿੰਨਾ ਲੰਮਾ ਚੱਲੇ ਔਰ ਸਾਨੂੰ ਇਸ ਘੇਰੇ ਦੇ ਅੰਦਰ ਕਿਹੜੀਆਂ-ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਇਹ ਦੂਰ ਦ੍ਰਿਸ਼ਟੀ ਦਾ ਵਿਸ਼ਾ ਹੈ। ਸੋ ਜਿਨ੍ਹਾਂ ਨੇ ਜਾਣਾ ਸੀ ਉਹ ਜਾ ਚੁੱਕੇ ਸਨ, ਬਹੁਤਾਂਤ ਜਾਣਾ ਚਾਹੁੰਦੇ ਵੀ ਨਹੀਂ ਸਨ। ਸਤਿਗੁਰਾਂ ਨੇ ਆਪ ਕਹਿ ਕਹਿ ਕੇ ਤੋਰਿਆ ਕਿ ਭਾਈ ਤੁਹਾਡਾ ਜਾਣਾ ਜ਼ਰੂਰੀ ਹੈ। ਖੈਰ, ਇਹਦੇ ਤੋਂ ਇਲਾਵਾ ਤੁਸੀਂ ਅੰਦਾਜ਼ਾ ਲਾ ਕੇ ਦੇਖੋ, ਜਦੋਂ ਹਰਦਾਸ ਵੱਲੋਂ, ਪੰਡਤ ਹਰਦਾਸ ਵੱਲੋਂ ਆ ਕੇ ਮੂੰਹ ਦੇ ਵਿੱਚ ਦੱਬ ਦਾ ਛੱਲਾ ਪਾ ਕੇ, ਆਟੇ ਦੀ ਬਣਾਈ ਹੋਈ ਗਊ ਹੱਥ ਦੇ ਵਿੱਚ ਫੜ ਕੇ ਸੋਹਾਂ ਖਾਧੀਆਂ ਜਾਂਦੀਆਂ ਨੇ ਕਿ ਜੀ ਇਕੱਲਾ ਕਿਲ੍ਹਾ ਖਾਲੀ ਕਰ ਦਿਓ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਸਿੱਖਾਂ ਨੇ ਉਦੋਂ ਵੀ ਸਤਿਗੁਰਾਂ ਨਾਲ ਵਿਚਾਰ ਕੀਤੀ ਸੀ, ਪਾਤਸ਼ਾਹ ਕਿਉਂ ਨਾ ਕਿਲ੍ਹਾ ਖਾਲੀ ਕਰ ਦਈਏ, ਹੁਣ ਤਾਂ ਅਗਲੇ ਮੌਕਾ ਦੇ ਰਹੇ ਹੈ। ਔਰ ਸਤਿਗੁਰ ਪਾਤਸ਼ਾਹ ਜਾਣਦੇ ਸਨ ਵੀ ਇਹ ਕਿਲ੍ਹਾ ਖਾਲੀ ਕਰਨਾ ਵੀ ਖਤਰੇ ਤੋਂ ਘੱਟ ਨਹੀਂ। ਉਦੋਂ ਵੀ ਪਾਤਸ਼ਾਹ ਜੀ ਨੇ ਕੁਝ ਗੱਡਿਆਂ ਦੇ ਵਿੱਚ ਫਿਜ਼ੂਲ ਦਾ ਫਾਲਤੂ ਸਮਾਨ ਲੱਦ ਕੇ ਤੇ ਉਹਨੂੰ ਕਿਲ੍ਹੇ ਦੇ ਵਿੱਚੋਂ ਬਾਹਰ ਕੱਢਿਆ ਸੀ ਤੇ ਉਸ ਗੱਡਿਆਂ ਦੇ ਉੱਪਰ ਵੀ ਉਸ ਵੇਲੇ ਦੀਆਂ ਸ਼ਾਹੀ ਫੌਜਾਂ ਨੇ ਹਮਲਾ ਕਰਤਾ ਸੀ।
ਇਹਦਾ ਭਾਵ ਇਹ ਹੈ ਵੀ ਇਸ ਸਮੇਂ ਦੇ ਦੌਰਾਨ ਜਿਨ੍ਹਾਂ ਨੇ ਘੇਰਾ ਪਾਇਆ ਏ, ਉਹ ਉਸ ਮਨਸ਼ਾ ਦੇ ਨਾਲ ਖੜ੍ਹੇ ਨੇ ਕਿ ਚਾਹੇ ਕੁਛ ਹੋ ਜੇ, ਭਾਵੇਂ ਝੂਠ ਤੇ ਫਰੇਬ ਦੇ ਜ਼ਰੀਏ ਹੀ ਸਹੀ, ਪਰ ਇਹਨਾਂ ਨੂੰ ਛੱਡਣਾ ਨਹੀਂ। ਔਰ ਜੇਕਰ ਕਿਲ੍ਹਾ ਹੀ ਖਾਲੀ ਕਰਾਉਣਾ ਉਹਨਾਂ ਦਾ ਮਨਸੂਬਾ ਹੁੰਦਾ ਤੇ ਜਦੋਂ ਪਾਤਸ਼ਾਹ ਜੀ ਨੇ ਔਰੰਗਜ਼ੇਬ ਦੀ ਚਿੱਠੀ ਆਉਣ ਤੋਂ ਬਾਅਦ ਸਿੱਖਾਂ ਦੇ ਨਾਲ ਸਲਾਹ ਮਸ਼ਵਰਾ ਕਰਨ ਤੋਂ ਉਪਰੰਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕੀਤਾ ਤੇ ਮਗਰੋਂ ਦੀ ਜਿਹੜਾ ਹਮਲਾ ਹੋਇਆ ਏ, ਉਹ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਜੇਕਰ ਉਦੋਂ ਚਾਲੀ ਸਿੰਘ ਕਿਲ੍ਹਾ ਛੱਡ ਕੇ ਨਿਕਲੇ ਹੁੰਦੇ ਤੇ ਹਸ਼ਰ ਉਦੋਂ ਵੀ ਇਹੀ ਹੋਣਾ ਸੀ, ਉਹਨਾਂ ਨੇ ਜਾਣ ਨਹੀਂ ਸੀ ਦੇਣੇ। ਦੂਜੀ ਗੱਲ, ਉਦੋਂ ਦੀਆਂ ਸਰਕਾਰਾਂ ਤਾਂ ਬੇਅੰਤ ਜ਼ਾਲਮ ਸਨ, ਅੱਜ ਦੀਆਂ ਹੀ ਸਰਕਾਰਾਂ ਨਹੀਂ ਛੱਡਦੀਆਂ। ਕੇਵਲ ਵਾਟਰ ਕੈਨਨ ਦੇ ਨਾਲ ਪੁਲਿਸ ਵਾਲਿਆਂ ਦੇ ਉੱਪਰ ਪਾਣੀ ਮਾਰਨ ਦੇ ਕਰਕੇ ਜਿਸ ਸਿੰਘ ਨੂੰ ਉਹਨਾਂ ਕੈਦ ਕੀਤਾ ਜੇਲ੍ਹਾਂ ਦੇ ਅੰਦਰ, ਉਹਨੂੰ ਬੇਅੰਤ ਤਸੀਹੇ ਸਾਲ ਤੋਂ ਵੱਧ ਦਿੱਤੇ ਨੇ। ਚਾਲੀਆਂ ਮੁਕਤਿਆਂ ਨੂੰ ਕਿੱਥੇ ਛੱਡ ਦੇਣਾ ਸੀ ਜ਼ਾਲਮ ਸਰਕਾਰਾਂ ਨੇ। ਜਿਹੜੀ ਸਰਕਾਰ ਸਾਹਿਬਜ਼ਾਦਿਆਂ ਨੂੰ ਨਹੀਂ ਛੋਟ ਛੱਡਦੀ, ਛੋਟੇ ਛੋਟੇ ਸੱਤ ਤੇ ਨੌ ਸਾਲਾਂ ਦਿਆਂ ਨੂੰ, ਉਹ ਚਾਲੀਆਂ ਨੂੰ ਜਾਣ ਦਿੰਦੀ ਚਿੱਠੀ ਦੇਖ ਕੇ? ਅਗਲਿਆਂ ਨੇ ਯਕੀਨਨ ਉਹਨਾਂ ਨੂੰ ਥਾਏਂ ਕੈਦ ਕਰਨਾ ਸੀ ਔਰ ਉਹਨਾਂ ਨੂੰ ਕੈਦ ਕਰਨ ਤੋਂ ਬਾਅਦ ਉਹਨਾਂ ਤੋਂ ਪੁੱਛ ਪੜਤਾਲ ਕਰਨੀ ਸੀ, ਅੰਦਰ ਕਿੰਨੇ ਲੋਕ ਨੇ, ਕੌਣ ਕੌਣ ਹੈ, ਕੀ ਮਾਹੌਲ ਚਾਲ ਹੈ, ਕਿੰਨੇ ਚਿਰ ਦਾ ਪ੍ਰਬੰਧ ਹੈ, ਕਿੰਨਾ ਪ੍ਰਬੰਧ ਹੈ, ਘੇਰਾਬੰਦੀ ਕਿਵੇਂ ਕੀਤੀ ਹੋਈ ਹੈ, ਅੰਦਰੋਂ ਕਿਲ੍ਹੇ ਨੂੰ ਕਿਵੇਂ ਸੰਭਾਲਿਆ ਹੈ, ਕਿੱਥੇ ਕਿੱਥੇ ਕਿੰਨੀ ਕਿੰਨੀ ਫੌਜ ਖੜ੍ਹੀ ਹੈ, ਕਿਹੜੀ ਜਗ੍ਹਾ ਕਮਜ਼ੋਰ ਹੈ ਜਿੱਥੋਂ ਅਸੀਂ ਹਮਲਾ ਕਰ ਸਕਦੇ ਹਾਂ। ਛੱਤੀ ਸੌ ਗੱਲਾਂ ਉਹਨਾਂ ਦੇ ਜ਼ਰੀਏ ਫੜੀ ਜਾ ਸਕਦੀ ਸੀ। ਔਰ ਜਿਹੜੇ ਭੁੱਖ ਦੇ ਮਾਰੇ ਗੁਰੂ ਨੂੰ ਛੱਡ ਕੇ ਚੱਲੇ ਨੇ, ਉਹ ਹਕੂਮਤਾਂ ਦੇ ਟੌਂਟ ਬਣਨ ਲੱਗਿਆਂ ਵੀ ਦੇਰ ਨਾ ਲਾਉਂਦੇ। ਇਹ ਕੁਝ ਕਾਮਨ ਸੈਂਸ ਦੀਆਂ ਗੱਲਾਂ ਨੇ, ਜੇ ਸਧਾਰਨ ਤੌਰ ਦੇ ਉੱਪਰ ਦੇਖੀਏ ਸਮਝੀਏ ਤੇ ਪਤਾ ਲੱਗ ਜਾਣਗੀਆਂ। ਹੋਇਆ ਐਦਾਂ ਹੈ ਕਿ ਜਦੋਂ ਕਲਗੀਧਰ ਪਾਤਸ਼ਾਹ ਚਮਕੌਰ ਸਾਹਿਬ ਪਹੁੰਚੇ ਨੇ, ਤਿੰਨ ਜਥਿਆਂ ਦੇ ਵਿੱਚ ਸਤਿਗੁਰਾਂ ਨੇ ਸਿੱਖਾਂ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਚੋਂ ਕੱਢਿਆ ਹੈ। ਇੱਕ ਜਥਾ ਸਰਸਾ ਨਦੀ ਪਾਰ ਕਰ ਚੁੱਕਾ ਹੈ, ਕਲਗੀਧਰ ਪਾਤਸ਼ਾਹ ਜੀ ਦਾ ਜਥਾ ਨਦੀ ਪਾਰ ਕਰ ਰਿਹਾ ਹੈ ਤੇ ਮਗਰੋਂ ਦੀ ਤੀਜਾ ਜਥਾ ਉਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰਕੇ ਨਿਕਲ ਰਿਹਾ ਹੈ। ਤੇ ਜਦੋਂ ਮੁਗਲ ਹਕੂਮਤਾਂ ਨੇ ਸਾਰੇ ਪਾਸੋਂ ਹਮਲਾ ਕੀਤਾ ਹੈ, ਇੱਧਰ ਸਰਸਾ ਨਦੀ ਪਾਰ ਕਰਦਿਆਂ ਸਾਰ ਮਲਕਪੁਰ ਰੰਗਣ, ਇੱਥੇ ਰੰਗਣਾ ਨੇ ਹਮਲਾ ਕੀਤਾ, ਸਰਸਾ ਦਰਿਆ ਦੇ ਕੰਢੇ ਤੇ ਵੀ ਹਮਲਾ ਹੋਇਆ, ਰੋਪੜ ਦੇ ਇਲਾਕੇ ਦੇ ਵਿੱਚ ਵੀ ਹਮਲਾ ਹੋਣਾ ਸੀ ਤੇ ਇਸ ਤੋਂ ਪਿੱਛੇ ਅਨੰਦਪੁਰ ਸਾਹਿਬ ਦੇ ਮਗਰ ਸਾਰੀ ਫੌਜ ਚੱਲੀ ਆ ਰਹੀ ਹੈ। ਜਦੋਂ ਦਰਿਆ ਪਾਰ ਕਰਦਿਆਂ ਕੁਝ ਸਿੰਘ ਪਿੱਛੇ ਰਹਿ ਗਏ, ਜਿਨ੍ਹਾਂ ਨੂੰ ਇਹ ਨਾ ਸਮਝ ਲੱਗਾ ਕਿ ਹੁਣ ਪਾਤਸ਼ਾਹ ਜੀ ਗਏ ਕਿੱਧਰ। ਉਹ ਸਿੰਘ ਆਪਣੇ ਇਲਾਕੇ 'ਚ, ਅੰਮ੍ਰਿਤਸਰ ਦੇ ਇਲਾਕੇ 'ਚ ਵਾਪਸ ਪਰਤੇ ਨੇ ਔਰ ਪਰਤਣ ਦਾ ਕਾਰਨ ਇਹ ਹੈ ਕਿ ਮਾਝੇ ਦੇਸ਼ ਦੇ ਲੋਕਾਂ ਨੂੰ ਜਾ ਕੇ ਦੱਸੀਏ ਕਿ ਇੱਥੇ ਅਨੰਦਪੁਰ 'ਚ ਵਾਪਰਿਆ ਕੀ ਹੈ। ਸਾਨੂੰ ਸਿੱਖਾਂ ਨੂੰ ਦੁਬਾਰਾ ਇਕੱਤਰਿਤ ਕਰਨਾ ਪਏਗਾ, ਉਹਨਾਂ ਨੂੰ ਦੱਸਣਾ ਪਏਗਾ।
ਤੇ ਉਹਨਾਂ ਮਾਝੇ ਦੇ ਇਲਾਕਿਆਂ ਦੇ ਵਿੱਚ ਜਾ ਕੇ ਦੁਬਾਰਾ ਤੋਂ ਪ੍ਰਚਾਰ ਕੀਤਾ ਇਹ ਪਿੰਡਾਂ ਪਿੰਡਾਂ 'ਚ। ਹਾਲਾਂਕਿ ਹਕੂਮਤਾਂ ਦੇ ਟੌਂਟਾਂ ਨੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ ਵੀ ਇਹ ਗੁਰੂ ਨੂੰ ਬੇਦਾਵਾ ਦੇ ਕੇ ਆ ਗਏ ਆ, ਪਰ ਸਿੱਖਾਂ ਦਾ ਆਪਸ ਦੇ ਵਿੱਚ ਭਰੋਸਾ ਹੋਣ ਕਰਕੇ ਉਦੋਂ ਹਕੂਮਤਾਂ ਦਾ ਤੇ ਹਕੂਮਤ ਦੇ ਟੌਂਟਾਂ ਦਾ ਕਿਸੇ ਨੇ ਭਰੋਸਾ ਨਹੀਂ ਸੀ ਕੀਤਾ। ਉਹਨਾਂ ਨੇ ਆ ਕੇ ਸਾਰੀ ਵਾਰਤਾ, ਸਾਰੀ ਵਿਥਿਆ ਦੱਸੀ ਹੈ ਵੀ ਸਾਡੇ ਨਾਲ ਬੀਤੀ ਕੀ, ਇਸ ਕਰਕੇ ਦੁਬਾਰਾ ਇਕੱਤਰ ਹੋਵੋ। ਔਰ ਉਹਨਾਂ ਦੀ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਕੀਤੀ ਜਾਣ ਵਾਲੀ ਮੀਟਿੰਗ ਦਾ ਸਦਕਾ ਨਤੀਜਾ ਇਹ ਹੋਇਆ ਸੀ ਕਿ ਸਾਰੇ ਪਾਸੇ ਔਰੰਗਜ਼ੇਬ ਦਾ ਤੇ ਵਜ਼ੀਰ ਖਾਨ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀ। ਇਸ ਵਿਦਰੋਹ ਨੂੰ ਦੇਖਦਿਆਂ ਔਰੰਗਜ਼ੇਬ ਨੂੰ ਵੀ ਸਮਝ ਆ ਗਈ ਸੀ, ਸੱਤ ਮਹੀਨੇ ਪਹਿਲਾਂ ਘੇਰਾਬੰਦੀ ਕਰਕੇ ਰੱਖੀ ਹੈ, ਫੌਜਾਂ ਦਾ ਲੱਕ ਟੁੱਟ ਚੁੱਕਾ ਹੈ, ਜੇ ਪੂਰੇ ਪੰਜਾਬ ਦੇ ਅੰਦਰ ਵਿਦਰੋਹ ਦੀ ਲਹਿਰ ਉੱਠੀ ਤੇ ਖਰਚਾ ਵੀ ਬਹੁਤ ਆਏਗਾ ਔਰ ਸਾਂਭਣਾ ਵੀ ਬਹੁਤ ਔਖਾ ਹੋਏਗਾ। ਇਸ ਕਰਕੇ ਔਰੰਗਜ਼ੇਬ ਨੇ ਚਿੱਠੀਆਂ ਲਿਖ ਕੇ ਇਹ ਗੱਲ ਵੀ ਕਹੀ ਕਿ ਇਹਦੇ 'ਚ ਮੇਰਾ ਕੋਈ ਕਸੂਰ ਨਹੀਂ, ਇਹ ਸਾਰੇ ਕਾਰਨਾਮੇ ਵਜ਼ੀਰ ਖਾਨ ਦੇ ਨੇ। ਔਰ ਇਹ ਚਿੱਠੀਆਂ ਅੱਜ ਵੀ ਅਲੀਗੜ੍ਹ ਦੀਆਂ ਯੂਨੀਵਰਸਿਟੀਆਂ 'ਚ ਪਈਆਂ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੋਂ ਨਿਕਲ ਕੇ ਹੌਲੀ ਹੌਲੀ ਕਰਕੇ ਉਸ ਇਲਾਕੇ ਦੇ ਵਿੱਚ ਪਹੁੰਚੇ ਨੇ ਜਿਸ ਇਲਾਕੇ ਦੇ ਵਿੱਚ ਇਸ ਵਜ਼ੀਰ ਖਾਂ ਦੀ ਪਹੁੰਚ ਹੈ ਨਹੀਂ, ਕਿਉਂਕਿ ਉਹ ਇਲਾਕਾ ਮੁਲਤਾਨ ਦੇ ਗਵਰਨਰ ਗਵਰਨਰ ਦੇ ਅਧੀਨ ਆਉਂਦਾ, ਵਜ਼ੀਰ ਖਾਂ ਦੇ ਅਧੀਨ ਨਹੀਂ ਆਉਂਦਾ, ਸਰਹੰਦ ਦੇ ਅਧੀਨ ਨਹੀਂ ਆਉਂਦਾ। ਤਲਵੰਡੀ ਸਾਬੋ ਤਲਵੰਡੀ ਸਾਬੋ ਤੋਂ ਚੱਲਦਿਆਂ ਕਲਗੀਧਰ ਪਾਤਸ਼ਾਹ ਅੱਗੇ ਪਹੁੰਚੇ ਨੇ ਰਾਮੇਆਣਾ ਪਿੰਡ। ਉੱਥੇ ਜਦੋਂ ਸਿੱਖ ਸੰਗਤਾਂ ਨੂੰ ਪਤਾ ਲੱਗਿਆ ਕਿ ਕਲਗੀਧਰ ਪਾਤਸ਼ਾਹ ਪਹੁੰਚੇ ਹੋਏ ਨੇ, ਤਾਂ ਉਦੋਂ ਕਿਉਂਕਿ ਹੁਣ ਵਜ਼ੀਰ ਖਾਂ ਵੀ ਉਸ ਮਾਮਲੇ ਦੇ ਵਿੱਚ ਸਮਝ ਤੋਂ ਪਾਰ ਹੈ ਕਿ ਕੀਤਾ ਕੀ ਜਾਏ, ਇਲਾਕਾ ਮੇਰਾ ਹੈ ਨਹੀਂ। ਇਲਾਕੇ ਦੀਆਂ ਚੌਧਰੀਆਂ ਨੇ, ਜਿਨ੍ਹਾਂ ਦਾ ਕੰਮ ਹੁੰਦਾ ਸੀ ਲੋਕਾਂ ਦੀ ਗੱਲ ਸਰਕਾਰ ਤੱਕ ਪਹੁੰਚਾਉਣੀ ਤੇ ਸਰਕਾਰ ਦੀ ਗੱਲ ਲੋਕਾਂ ਤੱਕ ਪਹੁੰਚਾ ਕੇ ਦੋਨਾਂ ਦੇ ਵਿਚਕਾਰ ਇੱਕ ਕਨੈਕਸ਼ਨ ਬਣਾ ਕੇ ਰੱਖਣਾ। ਇਹਨਾਂ ਚੌਧਰੀਆਂ ਦਾ ਇਹ ਮੰਨਣਾ ਹੈ, ਕਿਉਂਕਿ ਪਿੰਡਾਂ ਦੇ ਵਿੱਚ ਇਹਨਾਂ ਲੋਕਾਂ ਦੀ ਠੁੱਕ ਵੀ ਸੀ, ਤੇ ਇਹਨਾਂ ਚੌਧਰੀਆਂ ਦਾ ਆਪਸ ਦੇ ਵਿੱਚ ਮੰਨਣਾ ਸੀ ਵੀ ਜਿਵੇਂ ਤਿਵੇਂ ਕਰਕੇ ਅਸੀਂ ਸਮਝੌਤਾ ਕਰਾਈਏ। ਇਹਨਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲ ਵਿਚਾਰ ਚਰਚਾ ਕਰਕੇ ਸਮਝੌਤਾ ਕਰਨ ਦੀ ਗੱਲ ਆਖੀ ਹੈ ਕਿ ਪਾਤਸ਼ਾਹ ਕਿਉਂ ਨਾ ਸਮਝੌਤਾ ਕਰ ਲਿਆ ਜਾਏ, ਵਜ਼ੀਰ ਖਾਨ ਨਾਲ ਅਸੀਂ ਗੱਲ ਕਰਾਂਗੇ। ਔਰ ਕਲਗੀਧਰ ਪਾਤਸ਼ਾਹ ਆਖਦੇ ਨੇ ਵੀ ਹੁਣ ਸਮਝੌਤੇ ਦੀਆਂ ਗੱਲਾਂ ਕਾਹਦੀਆਂ, ਤੁਸੀਂ ਉਦੋਂ ਸਮਝੌਤਾ ਨਹੀਂ ਕਰਾਉਣ ਆਏ ਜਦੋਂ ਇਹਨਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ। ਤੁਸੀਂ ਉਦੋਂ ਸਮਝੌਤਾ ਕਰਨ ਨਹੀਂ ਆਏ ਜਦੋਂ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੂੰ, ਜਿਹੜੇ ਬੜੇ ਪ੍ਰੇਮ ਪਿਆਰ ਨਾਲ ਇਹਨਾਂ ਦੇ ਕੋਲ ਗਏ, ਔਰ ਇਹਨਾਂ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਤੁਸੀਂ ਉਦੋਂ ਸਮਝੌਤਾ ਕਰਨ ਨਹੀਂ ਆਏ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਸੱਤ ਮਹੀਨੇ ਘੇਰਾ ਪਿਆ ਰਿਹਾ। ਕੀ ਗੱਲ, ਤੁਹਾਡੇ ਕੰਨ ਬੰਦ ਸਨ? ਹੁਣ ਕਿਹੜੇ ਸਮਝੌਤੇ ਦੀਆਂ ਗੱਲਾਂ ਕਰਦੇ ਹੋ? ਸਮਝੌਤਾ ਨਹੀਂ ਹੋ ਸਕਦਾ। ਉਦੋਂ ਚੌਧਰੀਆਂ ਨੇ ਇਹ ਗੱਲ ਆਖੀ ਸੀ ਕਿ ਜੇ ਸਮਝੌਤਾ ਨਹੀਂ ਹੋ ਸਕਦਾ ਤੇ ਫਿਰ ਅਸੀਂ ਤੁਹਾਡੇ ਕਾਹਦੇ ਸਿੱਖ ਜੇ ਸਾਡੇ ਗੁਰੂ ਨੇ ਸਾਡੀ ਗੱਲ ਹੀ ਨਹੀਂ ਸੁਣਨੀ।
ਔਰ ਖਿਝਦਿਆਂ ਮਾਰਿਆਂ ਨੇ ਇਹ ਗੱਲ ਆਖੀ, ਜੇ ਸਾਡੀ ਗੱਲ ਮੰਨਣੀ ਨਹੀਂ ਫਿਰ ਅਸੀਂ ਕਾਹਦੇ ਤੁਹਾਡੇ ਸਿੱਖ, ਫਿਰ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਪਾਤਸ਼ਾਹ ਜੀ ਆਖਦੇ ਜੇ ਇਹ ਗੱਲ ਹੈ, ਮੈਂ ਤਾਂ ਤੁਹਾਨੂੰ ਅੱਜ ਵੀ ਪਿਆਰ ਕਰਦਾ, ਮੈਂ ਤਾਂ ਤੁਹਾਨੂੰ ਅੱਜ ਵੀ ਆਪਣਾ ਸਿੱਖ ਮੰਨਦਾ, ਤੁਸੀਂ ਮੈਨੂੰ ਜੇਕਰ ਗੁਰੂ ਨਹੀਂ ਮੰਨਦੇ ਤੇ ਲਿਖ ਕੇ ਦੇ ਦਿਓ। ਉਹ ਰਾਮਿਆਣੇ ਪਿੰਡ ਦੇ ਇਲਾਕੇ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਚਿੱਠੀ ਲਿਖ ਕੇ ਉਹਦੇ ਤੇ ਸਾਈਨ ਕਰਕੇ ਦਿੱਤੇ ਗਏ ਸਨ ਕਿ ਅਸੀਂ ਤੁਹਾਡੇ ਸਿੱਖ ਨਹੀਂ, ਤੁਸੀਂ ਸਾਡੇ ਗੁਰੂ ਨਹੀਂ। ਐਨੇ ਨੂੰ ਭਾਗ ਕੌਰ ਨੂੰ ਜਦੋਂ ਪਤਾ ਲੱਗਾ, ਕਿਉਂਕਿ ਭਾਗ ਕੌਰ ਨਾਲ ਗਈ ਸੀ, ਬਾਹਰ ਬੈਠੀ ਸੀ, ਨਿਧਾਨ ਸਿੰਘ ਦੇ ਪਿਤਾ ਦੇਸਰਾਜ ਜਦੋਂ ਚੜ੍ਹਾਈ ਕਰ ਗਏ ਸਨ, ਉੱਥੇ ਜਾ ਕੇ ਇਹ ਸਾਰੀਆਂ ਗੱਲਾਂ ਦੀ ਵਿਚਾਰ ਹੋਈ ਸੀ ਕਿਸੇ ਟਾਈਮ। ਉਦੋਂ ਭਾਗ ਕੌਰ ਨੇ ਮਹਾ ਸਿੰਘ ਹੋਣਾਂ ਨੂੰ, ਨਿਧਾਨ ਸਿੰਘ ਹੋਣਾਂ ਨੂੰ ਇਸ ਗੱਲ ਦੀ ਫਿਟਕਾਰ ਪਾਈ ਸੀ ਵੀ ਗਏ ਤਾਂ ਗੁਰੂ ਨੂੰ ਮਨਾਉਣ ਸੀ, ਗਏ ਤਾਂ ਗੁਰੂ ਦਾ ਸਾਥ ਦੇਣ ਸੀ, ਜਾਣਨ ਸੀ ਵੀ ਬਣਿਆ ਕੀ, ਵਰਤਿਆ ਕੀ, ਤੇ ਤੁਸੀਂ ਕਰਕੇ ਕੀ ਆ ਗਏ ਹੋ, ਇਹ ਤੁਸੀਂ ਕੀ ਫੈਸਲਾ ਲੈ ਲਿਆ? ਤੇ ਸਿੱਖਾਂ ਆਖਿਆ ਵੀ ਫੈਸਲਾ ਤਾਂ ਚੌਧਰੀ ਲੈ ਗਏ, ਅਸੀਂ ਤੇ ਨਾਲ ਗੱਲਾਂ ਦੇ ਵਿੱਚ ਹੀ ਆ ਗਏ, ਜਿੱਦਾਂ ਵੀ ਹੈ। ਇੰਨੇ ਨੂੰ ਖਬਰ ਲੱਗੀ ਵੀ ਅੱਠ ਹਜ਼ਾਰ ਮੁਗਲ ਫੌਜ ਸਤਿਗੁਰਾਂ ਤੇ ਹਮਲਾ ਕਰਨ ਆ ਰਹੀ ਹੈ। ਤਾਂ ਇਹਨਾਂ ਚਾਲੀਆਂ ਸਿੰਘਾਂ ਨੇ ਗੁਰੂ ਪਾਤਸ਼ਾਹ ਜੀ ਦੇ ਕੋਲ ਜਾਣ ਦਾ ਫੈਸਲਾ ਕੀਤਾ। ਜਿਹੜੇ ਪਹਿਲਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਲੋਂ ਇਸ ਇਲਾਕੇ ਦੇ ਵਿੱਚ, ਅਨੰਦਪੁਰ ਦੇ ਇਲਾਕੇ 'ਚ, ਸਰਸਾ ਦਰਿਆ ਦੇ ਕੰਢੇ ਦੇ ਇਲਾਕੇ ਤੋਂ ਵਿਛੜੇ ਸੀ, ਉਹ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੀ ਫੌਜ ਦੇ ਵਿੱਚ ਪਹਿਲਾਂ ਹੀ ਸ਼ਾਮਲ ਹੋ ਗਏ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਤਿਗੁਰੂ ਇੱਥੇ ਆਏ ਨੇ। ਮਹਾ ਸਿੰਘ ਹੋਣੀ ਗੁਰੂ ਪਾਤਸ਼ਾਹ ਜੀ ਖਿਦਰਾਣੇ ਦੀ ਢਾਬ ਤੇ ਪਹੁੰਚੇ ਨੇ। ਮਾਹੌਲ ਇੱਦਾਂ ਹੈ ਕਿ ਵਿਉਂਤਬੰਦੀ ਦੇ ਨਾਲ ਖਿਦਰਾਣੇ ਦੀ ਢਾਬ ਨੂੰ ਉੱਚੇ ਇਲਾਕੇ ਤੋਂ ਕਵਰ ਕੀਤਾ ਗਿਆ, ਕਿਉਂਕਿ ਉੱਥੇ ਪਾਣੀ ਹੈ ਔਰ ਉਸ ਖਿਦਰਾਣੇ ਦੀ ਢਾਬ ਤੋਂ ਇਲਾਵਾ ਦੂਰ ਦੂਰ ਤੱਕ ਕਿਤੇ ਲਾਗੇ ਤਾਗੇ ਪਾਣੀ ਨਹੀਂ, ਔਰ ਫੌਜਾਂ ਨੂੰ ਪਾਣੀ ਬੇਸ਼ੁਮਾਰ ਚਾਹੀਦਾ ਹੈ। ਅੱਠ ਹਜ਼ਾਰ ਫੌਜ ਹੈ। ਪੂਰਾ ਦਿਨ ਚਾਲੀ ਸਿੰਘਾਂ ਨੇ ਉੱਥੇ ਮੁਕਾਬਲਾ ਕੀਤਾ ਖਿਦਰਾਣੇ ਦੀ ਢਾਬ ਤੋਂ ਥੱਲੇ। ਕਲਗੀਧਰ ਪਾਤਸ਼ਾਹ ਜੀ ਨੂੰ ਵੀ ਪਤਾ ਲੱਗਾ, ਉਹਨਾਂ ਨੇ ਢਾਬ ਦੇ ਉੱਪਰੋਂ ਦੀ ਨਿਸ਼ਾਨੇ ਲਾਏ ਤੀਰਾਂ ਨਾਲ ਤੇ ਆਪਦਿਆਂ ਸਿੱਖਾਂ ਸੈਨਿਕਾਂ ਨੂੰ ਵੀ ਭੇਜਿਆ ਵੀ ਜਾ ਕੇ ਮੁਕਾਬਲਾ ਕਰੋ। ਸ਼ਾਮ ਹੁੰਦਿਆਂ ਹੁੰਦਿਆਂ ਫੌਜਾਂ ਤਿਹਾਈਆਂ ਗਈਆਂ ਪਿਆਸ ਦੇ ਨਾਲ, ਔਰ ਉਦੋਂ ਉਹਨਾਂ ਫੌਜਾਂ ਨੇ ਜਦੋਂ ਪਾਣੀ ਦਾ ਪੁੱਛਿਆ ਤਾਂ ਇੱਕ ਚੌਧਰੀ ਨੇ ਜਿਹੜਾ ਉਦੋਂ ਗੁਰੂ ਪਾਤਸ਼ਾਹ ਜੀ ਦਾ ਸਾਥ ਦਿੱਤਾ, ਉਹ ਇੱਦਾਂ ਦਿੱਤਾ ਹੈ ਕਿ ਫੌਜਾਂ ਨੂੰ ਗੁੰਮਰਾਹ ਕੀਤਾ ਇਹ ਕਹਿ ਕੇ ਕਿ ਜੇ ਅੱਗੇ ਨੂੰ ਵਧੇ ਤਾਂ ਤੀਹ ਕੋਹ ਤੱਕ ਪਾਣੀ ਨਹੀਂ, ਤੀਹ ਕੋਹ ਤੋਂ ਬਾਅਦ ਪਾਣੀ ਮਿਲੇਗਾ, ਜੇ ਪਿੱਛੇ ਮੁੜ ਜਾਓਗੇ ਤੇ ਦਸ ਕੋਹ ਤੇ ਪਾਣੀ ਹੈ। ਤੇ ਫੌਜਾਂ ਅਖੀਰ ਸ਼ਾਮ ਨੂੰ ਹਾਰ ਥੱਕ ਕੇ ਮੂਧੇ ਮੂੰਹ ਡਿੱਗ ਕੇ ਤੇ ਵਾਪਸ ਮੁੜ ਗਈਆਂ। ਇਹ ਘਟਨਾ ਹੈ ਗੁਰੂ ਪਿਆਰਿਓ, ਵਿਸਾਖ ਮਹੀਨੇ ਦੀ ਹੈ, ਪਰ ਇਹਦਾ ਮਾਘ ਨਾਲ ਕੀ ਸੰਬੰਧ ਹੈ, ਹੁਣ ਇਹ ਸਮਝ ਲਈਏ ਕੁਝ ਕੁ ਸਮੇਂ ਦੇ ਦੌਰਾਨ। ਮਾਘੀ ਦਾ ਜਿਹੜਾ ਮਹੀਨਾ ਹੈ, ਮਾਘੀ ਦੀ ਸੰਗਰਾਂਦ, ਇਹਨੂੰ ਮਕਰ ਸੰਕ੍ਰਾਂਤੀ ਵੀ ਕਹਿੰਦੇ ਨੇ। ਸਨਾਤਨ ਮਤ ਨੂੰ ਮੰਨਣ ਵਾਲੇ, ਸਨਾਤਨ ਮਤ ਦੇ ਫੋਲੋਅਰ ਜਿਹੜੇ ਨੇ, ਉਹ ਇਸ ਮਹੀਨੇ ਨੂੰ ਔਰ ਇਸ ਸੰਗਰਾਂਦ ਨੂੰ ਬੜਾ ਪਾਵਨ ਮੰਨਦੇ ਹੈ। ਔਰ ਅੱਜ ਦੇ ਦਿਨ ਬਾਰਾਂ ਸਾਲ ਬਾਅਦ ਕੁੰਭ ਦਾ ਮੇਲਾ ਵੀ ਲੱਗਦਾ ਹੈ ਪ੍ਰਯਾਗਰਾਜ ਦੇ ਅੰਦਰ। ਇਹ ਮਾਨਤਾ ਹੈ ਕਿ ਜਦੋਂ ਇੱਕ ਸ਼ੰਖਾਸੁਰ ਨਾਂ ਦਾ ਦੈਂਤ ਬ੍ਰਹਮਾ ਜੀ ਦੇ ਚਾਰੇ ਵੇਦਾਂ ਨੂੰ ਵੇਦਾਂ ਨੂੰ ਚੋਰੀ ਕਰਕੇ ਭੱਜ ਗਿਆ, ਲੈ ਗਿਆ, ਉਦੋਂ ਵਿਸ਼ਨੂੰ ਜੀ ਨੇ ਆਪ ਦਾ ਅਵਤਾਰ ਧਾਰ ਕੇ ਉਹਦੇ ਵੇਦ ਵਾਪਸ ਲਿਆ ਕੇ ਦਿੱਤੇ। ਇਸ ਖੁਸ਼ੀ ਦੇ ਵਿੱਚ ਬ੍ਰਹਮਾ ਜੀ ਨੇ ਉਸ ਪ੍ਰਯਾਗਰਾਜ ਦੀ ਧਰਤੀ ਦੇ ਉੱਪਰ ਹਜ਼ਾਰ ਯੱਗ ਕੀਤਾ। ਇੱਕ ਤਾਂ ਉਹਨਾਂ ਲੋਕਾਂ ਦੀ ਇਹ ਮਾਨਤਾ ਹੈ ਕਿ ਇਹ ਥਾਂ ਤਾਂ ਕਰਕੇ ਪਵਿੱਤਰ ਹੈ। ਦੂਜਾ ਉਹਨਾਂ ਦੀ ਮਾਨਤਾ ਹੈ ਵੀ ਇਸ ਇਲਾਕੇ ਦੇ ਵਿੱਚ ਤ੍ਰਿਵੇਣੀ ਸੰਗਮ ਹੈ। ਤ੍ਰਿਵੇਣੀ ਸੰਗਮ ਦਾ ਭਾਵ ਹੈ ਵੀ ਇੱਥੇ ਗੰਗਾ ਤੇ ਜਮਨਾ ਦਾ ਸਿੱਧਿਆਂ ਤੌਰ ਦੇ ਉੱਪਰ ਮਿਲਾਪ ਹੁੰਦਾ ਹੈ। ਤੀਜਾ, ਸਰਸਵਤੀ ਨਦੀ ਜਿਹਦੀ ਹੋਂਦ ਬਾਹਰੀ ਤੌਰ ਦੇ ਉੱਪਰ ਨਜ਼ਰ ਨਹੀਂ ਆਉਂਦੀ, ਉਹਨਾਂ ਲੋਕਾਂ ਦਾ ਕਹਿਣਾ ਹੈ ਵੀ ਗੁਪਤ ਰੂਪ ਦੇ ਵਿੱਚ ਇਹ ਸਰਸਵਤੀ ਨਦੀ ਇਸ ਸੰਗਮ ਦੇ ਵਿੱਚ ਆ ਕੇ ਮਿਲਦੀ ਹੈ। ਇੱਥੇ ਤਿੰਨਾਂ ਦਰਿਆਵਾਂ ਦਾ ਮੇਲ ਹੈ, ਤਿੰਨੇ ਦਰਿਆ ਪਵਿੱਤਰ ਨੇ। ਇਸ ਥਾਂ ਦੇ ਉੱਪਰ ਇਸ਼ਨਾਨ ਕਰਨ ਦਾ ਉਹਨਾਂ ਮਹਾਤਮ ਬੜਾ ਵੱਡਾ ਬਿਆਨ ਕੀਤਾ। ਤੀਜਾ, ਉੱਥੇ ਇੱਕ ਦਰਖਤ ਸੀ ਜੀ, ਉਸ ਦਰਖਤ ਦੀ ਬੜੀ ਇਹਨਾਂ ਲੋਕਾਂ ਨੇ ਮਹਾਨਤਾ ਉਹਨਾਂ ਵੇਲਿਆਂ ਦੇ ਵਿੱਚ ਬਿਆਨ ਕੀਤੀ। ਉਸ ਦਰਖਤ ਦੇ ਥੱਲੇ ਵੱਡੇ ਵੱਡੇ ਪੱਥਰ ਰੱਖੇ ਗਏ ਔਰ ਆਖਿਆ ਗਿਆ ਵੀ ਜਿਹੜਾ ਵੀ ਇਨਸਾਨ ਆਪ ਦਾ ਸਾਰਾ ਕੁਝ ਪੁੰਨ ਦਾਨ ਕਰਕੇ ਇਸ ਦਰਖਤ ਦੇ ਉੱਪਰ ਚੜ੍ਹ ਕੇ ਮੂਧੇ ਸਿਰ ਸਿਰ ਥੱਲੇ ਕਰਕੇ ਛਾਲ ਮਾਰ ਦੇਗਾ, ਉਹਨੂੰ ਪਰਲੋਕ ਦੇ ਵਿੱਚ ਸਿੱਧੀ ਟਿਕਟ ਮਿਲ ਜਾਏਗੀ, ਉਹਨੂੰ ਸਿੱਧਾ ਸੁਰਗ ਦਾ ਰਾਹ ਮਿਲ ਜਾਏਗਾ। ਦਾਨ ਪੁੰਨ ਦਾ ਮਹਾਤਮ, ਉਸ ਦਰਖਤ ਦੇ ਉੱਪਰੋਂ ਪੁੱਠੇ ਡਿੱਗਣ ਦਾ ਮਹਾਤਮ ਉਹਨਾਂ ਲੋਕਾਂ ਨੇ ਇਹ ਮੰਨ ਲਿਆ। ਖੈਰ ਗੁਰੂ ਪਿਆਰਿਓ, ਉਹ ਦਰਖਤ ਵਜ਼ੀਰ ਖਾਨ ਨੇ ਕਟਵਾਇਆ, ਮਾਫੀ ਚਾਹਾਂਗਾ, ਉਹ ਦਰਖਤ ਜਹਾਂਗੀਰ ਨੇ ਕਟਵਾਇਆ ਸੀ। ਇਹ ਵੇਖਦਿਆਂ ਵੀ ਇਸ ਲਾਲਸਾ ਤੇ ਮਨਸੂਬੇ ਦੇ ਨਾਲ ਕਿੰਨੇ ਲੋਕ ਆਪ ਦਾ ਆਤਮਦਾਹ ਕਰ ਰਹੇ ਨੇ, ਆਪ ਦਾ ਘਾਣ ਕਰ ਰਹੇ ਹੈ। ਹੁਣ ਕਿਉਂਕਿ ਉਹਨਾਂ ਵੇਲਿਆਂ ਦੇ ਸਿੱਖ ਵਿਦਵਾਨਾਂ ਨੂੰ ਵੀ ਪਤਾ ਸੀ ਕਿ ਸਿੱਖ ਲੋਕਾਂ ਦੇ ਉੱਪਰ ਵੀ ਇਸ ਮਨਮਤ ਦਾ ਬੜਾ ਗੂੜ੍ਹਾ ਪ੍ਰਭਾਵ ਪੈ ਰਿਹਾ ਹੈ, ਇਸ ਕਰਕੇ ਉਹਨਾਂ ਚਾਲੀਆਂ ਮੁਕਤਿਆਂ ਦੇ ਦਿਨ ਨੂੰ ਮਾਘੀ ਦੀ ਸੰਗਰਾਂਦ ਦੇ ਨਾਲ ਬੜੀ ਸਿਆਣਪ ਦੇ ਨਾਲ ਜੋੜਿਆ, ਤਾਂ ਕਿ ਜਿਹੜਾ ਸਿੱਖ ਜਗਤ ਹੈ ਉਹ ਇਸ ਦਿਨ ਦੇ ਮਹਾਤਮ ਨੂੰ ਇਹਨਾਂ ਮਨਮਤਾਂ ਤੇ ਤੀਰਥਾਂ ਦੇ ਵਿੱਚ ਇਸ਼ਨਾਨ ਨੂੰ ਲੈ ਕੇ ਨਾ ਮੰਨੇ, ਸ਼ਹੀਦਾਂ ਦੀ ਸ਼ਹਾਦਤ ਨੂੰ ਲੈ ਕੇ ਮੰਨਦਿਆਂ ਮੁਕਤਸਰ ਵੱਲ ਨੂੰ ਚਾਲੇ ਪਾਵੇ।
ਇਸੇ ਤਰੀਕੇ ਨਾਲ ਸੰਗਰਾਂਦ ਦਿਆਂ ਦਿਹਾੜਿਆਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਮੋੜਿਆ ਗਿਆ ਸੀ ਕਿ ਸਿੱਖ ਜਗਤ ਇਹਨਾਂ ਦਿਨਾਂ ਨੂੰ ਗੁਰਦੁਆਰਾ ਸਾਹਿਬ ਆ ਕੇ ਗੁਰੂ ਦੀ ਬਾਣੀ, ਗੁਰੂ ਦੇ ਇਤਿਹਾਸ ਨੂੰ ਜਾਣ ਕੇ ਮਨਾਵੇ, ਔਰ ਉਹਨਾਂ ਦਾ ਇਹ ਕਦਮ ਕਾਮਯਾਬ ਵੀ ਰਿਹਾ। ਅੱਜ ਵੀ ਸਿੱਖ ਜਗਤ ਯੂਪੀ ਪ੍ਰਯਾਗਰਾਜ ਜਾਣ ਨਾਲੋਂ ਮੁਕਤਸਰ ਜਾਣਾ ਜ਼ਿਆਦਾ ਪ੍ਰੈਫਰ ਕਰਦਾ ਹੈ, ਔਰ ਇਹ ਚੰਗੀ ਗੱਲ ਹੈ। ਗੁਰੂ ਪਾਤਸ਼ਾਹ ਜੀ ਮਾਘ ਦੇ ਮਹੀਨੇ ਦੇ ਨਾਲ ਸੰਬੰਧਿਤ ਵਿਚਾਰ ਕਰਦਿਆਂ ਆਖਦੇ ਨੇ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਮਾਘ ਦੇ ਮਹੀਨੇ ਦੀ ਮਹਾਤਮ ਤਾਂ ਏ ਜੇ ਸਾਧੂ ਜਨਾਂ ਦੀ ਸੰਗਤ ਕਰਕੇ ਉਹਨਾਂ ਦੇ ਚਰਨਾਂ ਦੀ ਧੂੜੀ ਦਾ ਇਸ਼ਨਾਨ ਕਰੇ, ਭਾਵ ਨਿਮਰਤਾ ਭਾਵ ਦੇ ਵਿੱਚ ਰਹੇ। ਹਰ ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਜਨਮਾਂ ਦਾ, ਕਰਮਾਂ ਦਾ ਮੈਲ ਦਾ ਜਿਹੜਾ ਢੇਰ ਹੈ ਉਹ ਉਤਰ ਜਾਂਦਾ ਹੈ, ਮਨ ਤੋਂ ਗੁਮਾਨ ਲਹਿ ਜਾਂਦਾ ਹੈ ਜੇ ਚੰਗੀ ਸੰਗਤ, ਸਾਧੂਆਂ ਦੀ ਸੰਗਤ ਕੀਤੀ ਜਾਏ। ਕਾਮ ਕਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ। ਕਾਮ ਕਰੋਧ ਲਾਲਚ ਵਰਗੇ ਔਗਣ ਮੁੱਕ ਜਾਂਦੇ ਨੇ, ਅੰਦਰੋਂ ਦੀ ਜੀਵਨ ਪਵਿੱਤਰਤਾ ਵਾਲੇ ਪਾਸੇ ਚੱਲਦਾ ਹੈ। ਤੇ ਇਸ ਪਵਿੱਤਰ ਮਾਰਗ ਬਾਰੇ ਪਾਤਸ਼ਾਹ ਆਖਦੇ ਨੇ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਸਾਡੇ ਲਈ ਤਾਂ ਮਾਘੀ ਦਾ ਇਸ਼ਨਾਨ ਇਹੋ ਹੀ ਹੈ ਕਿ ਅਸੀਂ ਭਲਿਆਂ ਮਨੁੱਖਾਂ ਦੀ ਸੰਗਤ ਕਰਕੇ ਉਹਨਾਂ ਦੀ ਸੰਗਤ ਦੇ ਰਾਹੀਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਦਾ ਤਿਆਗ ਕਰ ਦਈਏ। ਅੜਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਪਾਤਸ਼ਾਹ ਜੀ ਕਹਿੰਦੇ ਨੇ ਇਸ ਤਰੀਕੇ ਨਾਲ ਜੇ ਨਾਮ ਬਾਣੀ ਦੇ ਰਸਿਆਂ ਦੀ ਸੰਗਤ ਦਾ ਇਸ਼ਨਾਨ ਕਰੇਗਾ ਤੇ ਤੈਨੂੰ ਅਠਾਹਠ ਤੀਰਥਾਂ ਦਾ ਪੁੰਨ ਵੀ ਪ੍ਰਾਪਤ ਹੋ ਜਾਏਗਾ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਇਹ ਭਾਗ ਉਹਨੂੰ ਲੱਗਣਗੇ ਜਿਹਦੇ ਤੇ ਪਰਮਾਤਮਾ ਆਪ ਦਇਆ ਕਰਕੇ, ਮਿਹਰ ਕਰਕੇ ਉਹਨੂੰ ਆਪ ਦੇ ਨਾਮ ਦੀਆਂ ਦਾਤਾਂ ਬਖਸ਼ਦਾ ਹੈ। ਉਹੀ ਪਾਤਸ਼ਾਹ ਜੀ ਆਖਦੇ ਨੇ ਚੰਗੀ ਜਾਣਨ ਵਾਲਾ ਹੈ। ਸਤਿਗੁਰ ਪਾਤਸ਼ਾਹ ਆਖਦੇ ਨੇ, ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਜਿਨ੍ਹਾਂ ਕਿਸਿਆਂ ਨੂੰ ਵੀ ਆਪਣੇ ਪਰਮਾਤਮਾ ਨਾਲ ਮਿਲਾਪ ਹੋ ਗਿਆ, ਨਾਨਕ ਸਤਿਗੁਰ ਪਾਤਸ਼ਾਹ ਆਖਦੇ ਨੇ ਮੈਂ ਐਸਿਆਂ ਤੋਂ ਕੁਰਬਾਨ ਜਾਂਦਾ ਹਾਂ। ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਮਾਘ ਦੇ ਮਹੀਨੇ 'ਚ ਸੁੱਚੇ ਉਹ ਜਾਣੇ ਜਾਣਗੇ ਜਿਨ੍ਹਾਂ ਦੇ ਉੱਪਰ ਗੁਰੂ ਮਿਹਰਬਾਨ ਹੈ। ਇੱਕ ਆਖਰੀ ਬੇਨਤੀ ਕਰਕੇ ਸਮਾਪਤੀ ਕਰਾਂ। ਪਾਤਸ਼ਾਹ ਜੀ ਆਖਦੇ ਨੇ ਦਰਿਆ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸਰੀਰ ਤਾਂ ਸੁੱਚਾ ਹੋ ਸਕਦਾ ਹੈ, ਪਰ ਮਨ ਤੇ ਮਨ ਦੇ ਪਾਪ ਸੁੱਚੇ ਨਹੀਂ ਹੋ ਸਕਦੇ। ਬੰਦੇ ਨੂੰ ਭੈ ਲੱਗਦਾ ਹੈ ਆਪ ਦੇ ਕੀਤੇ ਮਾੜਿਆਂ ਕਰਮਾਂ ਕਰਕੇ, ਸੋ ਡਰੈ ਜੇ ਪਾਪ ਕਮਾਵਦਾ ਧਰਮੀ ਵਿਗਸੇਤ। ਤੇ ਗੁਰਮੁਖ ਪਿਆਰਿਓ, ਬਿਪਰਵਾਦ ਨੇ ਲੋਕਾਂ ਦੇ ਅੰਦਰ ਇਹ ਵਹਿਮ ਪਾਇਆ ਕਿ ਇੱਦਾਂ ਤੀਰਥ ਦੇ ਵਿੱਚ ਇਸ਼ਨਾਨ ਕੀਤਿਆਂ ਤੇਰੇ ਅੰਦਰਲੇ ਡਰ, ਤੇਰੇ ਅੰਦਰਲੇ ਪਾਪ ਧੋਤੇ ਜਾਣਗੇ। ਬੰਦਾ ਡਰਦਾ ਮਾਰਾ ਤੀਰਥਾਂ ਤੇ ਗਿਆ, ਜਦੋਂ ਤੀਰਥ ਤੇ ਜਾ ਕੇ ਇਸ਼ਨਾਨ ਕੀਤਾ ਤੇ ਇਹ ਅੰਦਰੋਂ ਦੀ ਵਹਿਮ ਨਿਕਲ ਗਿਆ ਕਿ ਹੁਣ ਮੇਰੇ ਪਾਪ ਧੋਤੇ ਗਏ। ਤੇ ਜਦੋਂ ਪਾਪ ਧੋਤੇ ਗਏ ਐਦਾਂ ਮਹਿਸੂਸ ਹੋਇਆ, ਫਿਰ ਬੰਦੇ ਨੇ ਹੋਰ ਦੁੱਗਣੇ ਪਾਪ ਕੀਤੇ। ਕਿਉਂ? ਕੋਈ ਨਹੀਂ, ਦੋ ਦਿਨਾਂ ਦਾ ਸਮਾਂ ਕੱਢ ਕੇ ਥੋੜ੍ਹਾ ਜਿਹਾ ਤੇਲ ਫੂਕ ਕੇ ਅਗਲੇ ਸਾਲ ਫਿਰ ਜਾ ਕੇ ਪਾਪ ਧੋ ਆਵਾਂਗੇ। ਇਹ ਮਾਰਗ ਤੁਹਾਨੂੰ ਪਾਪਾਂ ਤੋਂ ਮੁਕਤੀ ਨਹੀਂ ਦਵਾਏਗਾ, ਸਗੋਂ ਹੋਰ ਭੰਵਰ ਜਾਲ ਦੇ ਵਿੱਚ ਫਸਾ ਦੇਗਾ। ਪਰ ਜਦੋਂ ਗੁਰਮਤਿ ਦੇ ਮਾਰਗ 'ਚ ਚੱਲੋਗੇ, ਨਾਮ ਬਾਣੀ 'ਚ ਇਸ਼ਨਾਨ ਕਰੋਗੇ, ਤਾਂ ਗੁਰਮੁਖ ਪਿਆਰਿਓ ਅੰਦਰੋਂ ਪਾਪ ਕਰਨ ਦੀ ਬਿਰਤੀ ਹੀ ਖਤਮ ਹੋ ਜਾਏਗੀ। ਪਤਾ ਲੱਗ ਜਾਏਗਾ ਇਹਨਾਂ ਪਾਪਾਂ ਦਾ ਨੁਕਸਾਨ ਕੀ ਹੈ। ਸੋ ਗੁਰਮੁਖ ਪਿਆਰਿਓ, ਗੁਰੂ ਪਾਤਸ਼ਾਹ ਜੀ ਰਹਿਮਤ ਕਰਨ, ਸਾਨੂੰ ਸਭਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਮਹੀਨੇ ਦੇ ਵਿਚਾਰ ਦੇ ਮੁਤਾਬਕ ਸਾਨੂੰ ਵੀ ਚੰਗੀ ਸੰਗਤ ਬਖਸ਼ਿਸ਼ ਕਰਨ, ਸਾਡੇ ਤੇ ਵੀ ਕਿਰਪਾ ਕਰਕੇ ਮਿਹਰਬਾਨ ਹੋ ਕੇ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਸਾਡਾ ਜੀਵਨ ਸੋਹਣਾ ਬਣਾ ਦੇਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਚੜ੍ਹਿਆ ਮਹੀਨਾ ਤੁਹਾਡੇ ਸਾਰਿਆਂ ਲਈ ਭਾਗਾਂ ਭਰਿਆ ਹੋਵੇ। ਗੁਰੂ ਪਾਤਸ਼ਾਹ ਜੀ ਸਭਨਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਅੰਤ ਵਿੱਚ ਫਤਿਹ ਪ੍ਰਵਾਨੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।